ਕਿਹੜੇ-ਕਿਹੜੇ ਜ਼ਿਲ੍ਹੇ ਅਤੇ ਕਿਹੜੇ-ਕਿਹੜੇ ਬਲਾਕ ਦੇ ਵਿੱਚ ਪੈਨਸ਼ਨ ਜਾਰੀ ਕਰ ਦਿੱਤੀ ਗਈ ਹੈ ਅਤੇ ਕਿਹੜੇ-ਕਿਹੜੇ ਜ਼ਿਲ੍ਹੇ ਅਤੇ ਕਿਹੜੇ-ਕਿਹੜੇ ਬਲਾਕ ਦੇ ਵਿੱਚ ਹਾਲੇ ਤੱਕ ਜਿਹੜੀ ਪੈਨਸ਼ਨ ਜਾਰੀ ਨਹੀਂ ਕੀਤੀ ਗਈ ਅਤੇ ਉਹਨਾਂ ਜ਼ਿਲ੍ਹਿਆਂ ਅਤੇ ਉਹਨਾਂ ਬਲਾਕਾਂ ਦੇ ਵਿੱਚ ਕਿੰਨੀ ਤਾਰੀਖ ਨੂੰ ਇਸ ਮਹੀਨੇ ਦੀ ਪੈਨਸ਼ਨ ਜਾਰੀ ਕੀਤੀ ਜਾਏਗੀ। ਕਿਉਂਕਿ ਜੇ ਗੱਲ ਕਰੀਏ ਆਪਾਂ ਪਿਛਲੇ ਮਹੀਨੇ ਦੀ, ਤਾਂ ਪਿਛਲੇ ਮਹੀਨੇ ਇੱਕ ਤੋਂ ਲੈ ਕੇ ਤਿੰਨ ਤਾਰੀਖ ਦੇ ਵਿੱਚ ਵਿੱਚ ਪੈਨਸ਼ਨ ਜਾਰੀ ਕਰਕੇ ਲੋਕਾਂ ਨੂੰ ਰਾਹਤ ਦੇ ਦਿੱਤੀ ਗਈ ਸੀ, ਪਰ ਇਸ ਮਹੀਨੇ ਦੇ ਵਿੱਚ ਹਾਲੇ ਤੱਕ ਵੀ ਜਿਹੜੀ ਪੈਨਸ਼ਨ ਹੈ ਜਾਰੀ ਨਹੀਂ ਕੀਤੀ ਗਈ। ਸੋ ਲੋਕਾਂ ਨੂੰ ਉਡੀਕ ਹੈ ਕਿ ਕਿੰਨੀ ਤਾਰੀਖ ਨੂੰ ਉਹਨਾਂ ਦੀ ਪੈਨਸ਼ਨ ਜਾਰੀ ਕੀਤੀ ਜਾਏਗੀ। ਸੋ ਅੱਜ ਆਪਾਂ ਗੱਲ ਕਰਾਂਗੇ ਪੈਨਸ਼ਨ ਨੂੰ ਲੈ ਕੇ ਅਤੇ ਨਾਲ ਹੀ ਗੱਲ ਕਰਾਂਗੇ ਔਰਤਾਂ ਨੂੰ ਦਿੱਤੇ ਜਾਣ ਵਾਲੇ ਹਜ਼ਾਰ ਰੁਪਇਆ ਪ੍ਰਤੀ ਮਹੀਨਾ ਸਕੀਮ ਬਾਰੇ ਕਿ ਕਿੰਨੀ ਤਾਰੀਖ ਤੋਂ ਜਿਹੜਾ ਔਰਤਾਂ ਨੂੰ ਹਜ਼ਾਰ ਰੁਪਇਆ ਪ੍ਰਤੀ ਮਹੀਨਾ ਦਿੱਤਾ ਜਾਣਾ ਹੈ ਉਸ ਦੀ ਸ਼ੁਰੂਆਤ ਕੀਤੀ ਜਾਏਗੀ ਅਤੇ ਕਿਹੜੀਆਂ-ਕਿਹੜੀਆਂ ਔਰਤਾਂ ਉਸ ਦੇ ਲਈ ਐਲੀਜੀਬਲ ਹੋਣਗੀਆਂ ਅਤੇ ਕਿਸ ਤਰ੍ਹਾਂ ਉਹ ਇਸ ਨੂੰ ਅਪਲਾਈ ਕਰ ਸਕਦੀਆਂ ਹਨ। ਅਤੇ ਨਾਲ ਹੀ ਗੱਲ ਕਰਾਂਗੇ ਸ਼੍ਰੀ ਨਰਿੰਦਰ ਮੋਦੀ ਜੀ ਦੁਆਰਾ ਚਲਾਈ ਗਈ ਪੀਐਮ ਕਿਸਾਨ ਸਨਮਾਨ ਨਿਧੀ ਯੋਜਨਾ ਬਾਰੇ, ਕਿਉਂਕਿ ਬਹੁਤ ਸਾਰੇ ਲੋਕਾਂ ਦੇ ਸਾਨੂੰ ਮੈਸੇਜ ਅਤੇ ਕਮੈਂਟ ਆਉਂਦੇ ਹਨ ਜਿਸ ਦੇ ਵਿੱਚ ਉਹ ਸਾਨੂੰ ਸਿੱਧਾ ਹੀ ਕਹਿੰਦੇ ਹਨ ਕਿ ਸਾਡੇ ਮੋਦੀ ਵਾਲੇ ਪੈਸੇ ਸਾਡੇ ਖਾਤੇ ਦੇ ਵਿੱਚ ਨਹੀਂ ਆਉਂਦੇ ਅਤੇ ਕਿਸ ਤਰ੍ਹਾਂ ਅਸੀਂ ਮੋਦੀ ਵਾਲੇ ਪੈਸੇ ਆਪਣੇ ਖਾਤਿਆਂ ਦੇ ਵਿੱਚ ਪਾ ਸਕਦੇ ਹਾਂ। ਅਤੇ ਉਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਘਰ ਘਰ ਰਾਸ਼ਨ ਸਕੀਮ ਨੂੰ ਲੈ ਕੇ ਕਿ ਉਸ ਦੇ ਵਿੱਚ ਕਿਹੜੇ ਨਵੇਂ ਵੱਡੇ ਬਦਲਾਅ ਕੀਤੇ ਗਏ ਹਨ। ਸੋ ਜੇਕਰ ਤੁਸੀਂ ਸਾਡੇ ਚੈਨਲ ਉੱਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਅਤੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਬਿਲਕੁਲ ਵੀ ਨਾ ਭੁੱਲਣਾ, ਤਾਂ ਜੋ ਸਰਕਾਰ ਦੁਆਰਾ ਦਿੱਤੀਆਂ ਜਾਣ ਵਾਲੀਆਂ ਨੋਟੀਫਿਕੇਸ਼ਨਾਂ ਹਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਸਹੀ ਤਰੀਕੇ ਦੇ ਨਾਲ ਪਹੁੰਚ ਸਕਣ। ਤਾਂ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਪੀਐਮ ਕਿਸਾਨ ਸਨਮਾਨ ਨਿਧੀ ਯੋਜਨਾ ਨਾਲ ਜੁੜੇ ਹੋਏ ਕਿਸਾਨਾਂ ਬਾਰੇ, ਜਿਸ ਦੇ ਵਿੱਚ ਕਿਸਾਨਾਂ ਦੇ ਜਿਹੜੇ ਮੈਸੇਜ ਅਤੇ ਕਮੈਂਟ ਆਉਂਦੇ ਹਨ, ਜਿਸ ਦੇ ਵਿੱਚ ਉਹ ਸਾਨੂੰ ਪੁੱਛਦੇ ਹਨ ਕਿ ਸਾਡੇ ਮੋਦੀ ਵਾਲੇ ਪੈਸੇ ਸਾਡੇ ਬੈਂਕ ਖਾਤੇ ਦੇ ਵਿੱਚ ਨਹੀਂ ਆਉਂਦੇ, ਸੋ ਕਿਸ ਤਰ੍ਹਾਂ ਅਸੀਂ ਉਹਨਾਂ ਨੂੰ ਚਲਵਾ ਸਕਦੇ ਹਾਂ। ਤਾਂ ਤੁਸੀਂ ਜਾਣਾ ਹੈ ਪੀਐਮ ਕਿਸਾਨ ਸਨਮਾਨ ਨਿਧੀ ਯੋਜਨਾ ਦੇ ਪੋਰਟਲ ਉੱਤੇ। ਇਸ ਪੋਰਟਲ ਦੇ ਉੱਤੇ ਜਾ ਕੇ ਤੁਸੀਂ ਨੋ your status ਵਾਲੀ ਜੋ ਵਿੰਡੋ ਹੈ ਉਸ ਨੂੰ ਓਪਨ ਕਰ ਲੈਣਾ ਹੈ ਅਤੇ ਉਸ ਤੋਂ ਬਾਅਦ ਤੁਹਾਡੇ ਤਿੰਨ ਸਟੇਟਸ ਤੁਹਾਨੂੰ ਉਸ ਦੇ ਵਿੱਚ ਸ਼ੋ ਹੋਣਗੇ, ਜਿਸ ਦੇ ਵਿੱਚ ਪਹਿਲਾ ਹੋਏਗਾ ਲੈਂਡ ਸੀਡਿੰਗ, ਦੂਜਾ ਹੋਏਗਾ ਈ ਕੇ ਵਾਈ ਸੀ ਅਤੇ ਉਸ ਤੋਂ ਬਾਅਦ ਹੋਏਗਾ ਆਧਾਰ ਕਾਰਡ ਬੈਂਕ ਸੀਡਿੰਗ। ਤਾਂ ਇਸ ਦੇ ਵਿੱਚ ਜੇਕਰ ਤੁਹਾਡੀ ਲੈਂਡ ਸੀਡਿੰਗ ਦੇ ਵਿੱਚ ਕੋਈ ਪ੍ਰੋਬਲਮ ਆ ਰਹੀ ਹੈ, ਉੱਥੇ ਤੁਹਾਨੂੰ ਰੈੱਡ ਆਈਕਨ ਸ਼ੋ ਹੋ ਰਿਹਾ ਹੈ, ਤਾਂ ਤੁਸੀਂ ਆਪਣੀ ਜਮ੍ਹਾਂਬੰਦੀ ਕਢਵਾ ਲੈਣੀ ਹੈ ਅਤੇ ਆਪਣੇ ਸ਼ਹਿਰ ਦੇ ਐਗਰੀਕਲਚਰ ਡਿਪਾਰਟਮੈਂਟ ਦੇ ਵਿੱਚ ਜਿਹੜਾ ਵੀ ਅਧਿਕਾਰੀ ਪੀਐਮ ਕਿਸਾਨ ਸਨਮਾਨ ਨਿਧੀ ਯੋਜਨਾ ਨਾਲ ਜੁੜੇ ਹੋਏ ਕੇਸਾਂ ਨੂੰ ਦੇਖਦਾ ਹੈ, ਉਸ ਦੇ ਕੋਲ ਆਪਣੀ ਜਮ੍ਹਾਂਬੰਦੀ ਲੈ ਕੇ ਜਾਣੀ ਹੈ ਅਤੇ ਉਸ ਦੇ ਨਾਲ ਹੀ ਆਪਣੇ ਜਿਹੜਾ ਆਧਾਰ ਕਾਰਡ ਹੈ ਉਸ ਦੀ ਇੱਕ ਕਾਪੀ ਅਤੇ ਇੱਕ ਓਰੀਜਨਲ ਆਧਾਰ ਕਾਰਡ ਤੁਸੀਂ ਉਹਦੇ ਕੋਲ ਲੈ ਕੇ ਜਾਣਾ ਹੈ ਅਤੇ ਨਾਲ ਹੀ ਉਸ ਬੈਂਕ ਖਾਤੇ ਦੀ ਫੋਟੋ ਕਾਪੀ ਨਾਲ ਜ਼ਰੂਰ ਲੈ ਕੇ ਜਾਣੀ ਹੈ ਜਿਹੜਾ ਤੁਹਾਡੇ ਬੈਂਕ ਖਾਤੇ ਦੇ ਨਾਲ ਤੁਹਾਡੇ ਆਧਾਰ ਕਾਰਡ ਦੇ ਨਾਲ ਲਿੰਕ ਹੈ। ਅਤੇ ਇਹ ਸਭ ਦੇਣ ਤੋਂ ਬਾਅਦ ਤੁਸੀਂ ਕੁਝ ਦਿਨ ਦੀ ਵੇਟ ਕਰਨੀ ਹੈ, ਜਿਹੜਾ ਤੁਹਾਡਾ ਲੈਂਡ ਸੀਡਿੰਗ ਵਾਲਾ ਰੈੱਡ ਆਈਕਨ ਹੈ ਉਹ ਕੁਝ ਹੀ ਦਿਨਾਂ ਦੇ ਵਿੱਚ ਗ੍ਰੀਨ ਸ਼ੋ ਕਰ ਜਾਏਗਾ। ਅਤੇ ਉਸ ਤੋਂ ਬਾਅਦ ਗੱਲ ਕਰਦੇ ਹਾਂ, ਜੇਕਰ ਤੁਹਾਡੀ ਈ ਕੇ ਵਾਈ ਸੀ ਵਾਲਾ ਜਿਹੜਾ ਸਟੇਟਸ ਹੈ ਉਹ ਓਕੇ ਨਹੀਂ ਆ ਰਿਹਾ, ਉਸ ਦੇ ਵਿੱਚ ਰੈੱਡ ਆਈਕਨ ਸ਼ੋ ਹੋ ਰਿਹਾ ਹੈ, ਤਾਂ ਉਸ ਦੇ ਲਈ ਤੁਸੀਂ ਆਪਣੀ ਘਰ ਹੀ ਈ ਕੇ ਵਾਈ ਸੀ ਕਰ ਸਕਦੇ ਹੋ। ਜੇਕਰ ਤੁਹਾਨੂੰ ਆਪਣੇ ਘਰ ਈ ਕੇ ਵਾਈ ਸੀ ਨਹੀਂ ਕਰਨੀ ਆਉਂਦੀ, ਤਾਂ ਤੁਸੀਂ ਆਪਣੇ ਨੇੜੇ ਦੇ ਕਿਸੇ ਵੀ ਉਸ ਦੁਕਾਨ ਤੇ ਜਾ ਕੇ ਜਿਹੜੇ ਕਿ ਆਧਾਰ ਕਾਰਡ ਦਾ ਕੰਮ ਕਰਦੇ ਹਨ ਜਾਂ ਫੋਟੋ ਕਾਪੀਆਂ ਕੱਢ ਕੇ ਦਿੰਦੇ ਹਨ, ਜਿਸ ਤਰ੍ਹਾਂ ਕਿ ਮੋਬਾਈਲ ਰੀਚਾਰਜ ਵਾਲੇ, ਸਾਈਬਰ ਕੈਫੇ ਵਾਲੇ, ਉਹਨਾਂ ਕੋਲੇ ਜਾ ਕੇ ਤੁਸੀਂ ਆਪਣੀ ਈ ਕੇ ਵਾਈ ਸੀ ਕਰਵਾ ਸਕਦੇ ਹੋ। ਲੇਕਿਨ ਧਿਆਨ ਰੱਖਣਾ ਕਿ ਹਮੇਸ਼ਾ ਹੀ ਕਿਸੇ ਭਰੋਸੇਯੋਗ ਇਨਸਾਨ ਤੋਂ ਆਪਣਾ ਕੰਮ ਕਰਵਾਉਣਾ ਹੈ। ਹਰ ਕਿਸੇ ਨੂੰ ਤੁਸੀਂ ਆਪਣਾ ਜਿਹੜਾ ਆਧਾਰ ਕਾਰਡ ਹੈ ਜਾਂ O T P ਹੈ ਨਹੀਂ ਦੇਣਾ ਹੈ। ਉਸ ਦੇ ਲਈ ਜਿਹੜੇ ਤੁਹਾਡੇ ਭਰੋਸੇਯੋਗ ਦੁਕਾਨਦਾਰ ਹਨ, ਜਿਨ੍ਹਾਂ ਤੋਂ ਤੁਸੀਂ ਕੰਮ ਕਰਵਾਉਂਦੇ ਹੋ, ਜਿਨ੍ਹਾਂ ਤੇ ਤੁਹਾਨੂੰ ਯਕੀਨ ਹੈ, ਉਸੇ ਹੀ ਇਨਸਾਨ ਤੋਂ ਆਪਣਾ ਕੰਮ ਕਰਵਾਉਣਾ ਹੈ, ਉਸੇ ਹੀ ਇਨਸਾਨ ਤੋਂ ਈ ਕੇ ਵਾਈ ਸੀ ਕਰਵਾਉਣੀ ਹੈ। ਅਤੇ ਤੀਸਰੇ ਸਟੇਟਸ ਦੀ ਗੱਲ ਕਰੀਏ ਤਾਂ ਉਹ ਹੈ ਬੈਂਕ ਆਧਾਰ ਸੀਡਿੰਗ। ਜੇਕਰ ਤੁਹਾਡਾ ਬੈਂਕ ਖਾਤੇ ਦੇ ਵਿੱਚ ਤੁਹਾਡਾ ਆਧਾਰ ਕਾਰਡ ਲਿੰਕਡ ਨਹੀਂ ਹੈ, ਤਾਂ ਵੀ ਤੁਹਾਡੇ ਜਿਹੜੀ ਪੇਮੈਂਟ ਹੈ ਰੋਕ ਸਕਦੀ ਹੈ, ਕਿਉਂਕਿ ਪੀਐਮ ਕਿਸਾਨ ਸਨਮਾਨ ਨਿਧੀ ਯੋਜਨਾ ਦੇ ਉੱਤੇ ਉਸੇ ਹੀ ਬੈਂਕ ਖਾਤੇ ਦੇ ਵਿੱਚ ਤੁਹਾਡੀ ਪੇਮੈਂਟ ਪਾਈ ਜਾਂਦੀ ਹੈ ਜਿਸ ਦੇ ਨਾਲ ਤੁਹਾਡਾ ਆਧਾਰ ਕਾਰਡ ਲਿੰਕ ਹੈ, ਤਾਂ ਕਿ ਕਿਸੇ ਹੋਰ ਇਨਸਾਨ ਨੂੰ ਜਿਹੜੀ ਪੇਮੈਂਟ ਹੈ ਨਾ ਚਲੀ ਜਾਏ। ਸੋ ਇਹ ਸਿਕਿਉਰਿਟੀ ਪਰਪਸ ਲਈ ਕੀਤਾ ਜਾਂਦਾ ਹੈ। ਤਾਂ ਤੁਸੀਂ ਆਪਣੇ ਬੈਂਕ ਖਾਤੇ ਦੇ ਵਿੱਚ ਆਪਣਾ ਆਧਾਰ ਕਾਰਡ ਲਿੰਕ ਜ਼ਰੂਰ ਕਰਵਾਉਣਾ ਹੈ। ਜੇਕਰ ਉਸ ਤੋਂ ਬਾਅਦ ਵੀ ਜਿਹੜੀ ਇਹ ਪ੍ਰੋਬਲਮ ਜਾਰੀ ਰਹਿੰਦੀ ਹੈ, ਤਾਂ ਤੁਹਾਨੂੰ ਅਸੀਂ ਇੱਕ ਐਡਵਾਈਸ ਕਰਦੇ ਹਾਂ ਕਿ ਤੁਸੀਂ ਇੰਡੀਅਨ ਪੋਸਟ ਬੈਂਕ ਦੇ ਵਿੱਚ ਆਪਣਾ ਖਾਤਾ ਖੁਲਵਾਓ ਅਤੇ ਉਸ ਦੇ ਨਾਲ ਜਿਹੜਾ ਤੁਸੀਂ ਆਪਣਾ ਆਧਾਰ ਕਾਰਡ ਹੈ ਲਿੰਕ ਕਰਵਾਓ, ਤਾਂ ਜਿਹੜੀ ਤੁਹਾਡੀ ਪੇਮੈਂਟ ਹੈ ਉਹ ਪੂਰਨ ਤੌਰ ਤੇ ਜਿੰਨੀਆਂ ਵੀ ਤੁਹਾਡੀਆਂ ਪੀਐਮ ਕਿਸਾਨ ਸਨਮਾਨ ਨਿਧੀ ਯੋਜਨਾ ਦੀਆਂ ਰੁਕੀਆਂ ਹੋਈਆਂ ਕਿਸ਼ਤਾਂ ਹਨ, ਜਦੋਂ ਅਗਲੀ ਕਿਸ਼ਤ ਜਾਰੀ ਕੀਤੀ ਜਾਏਗੀ ਤਾਂ ਜਿਹੜੀ ਤੁਹਾਡੀ ਪੇਮੈਂਟ ਹੈ ਉਹ ਆ ਜਾਏਗੀ। ਅਤੇ ਹੁਣ ਆਪਾਂ ਗੱਲ ਕਰਦੇ ਹਾਂ ਪੈਨਸ਼ਨਾਂ ਬਾਰੇ ਕਿ ਪੈਨਸ਼ਨਾਂ ਕਿੰਨੀ ਤਾਰੀਖ ਨੂੰ ਜਾਰੀ ਕੀਤੀਆਂ ਜਾਣਗੀਆਂ ਅਤੇ ਕਿੰਨੀਆਂ ਜਾਰੀ ਕੀਤੀਆਂ ਜਾਣਗੀਆਂ, ਕਿਉਂਕਿ ਜੇਕਰ ਗੱਲ ਕਰੀਏ ਆਪਾਂ ਪਿਛਲੇ ਮਹੀਨੇ ਤਾਂ ਇੱਕ ਤੋਂ ਲੈ ਕੇ ਚਾਰ ਪੰਜ ਤਾਰੀਖ ਦੇ ਵਿੱਚ ਵਿੱਚ ਪੈਨਸ਼ਨਾਂ ਜ਼ਿਆਦਾਤਰ ਜ਼ਿਲ੍ਹਿਆਂ ਅਤੇ ਜ਼ਿਆਦਾਤਰ ਬਲਾਕਾਂ ਦੇ ਵਿੱਚ ਵਿੱਚ ਜਾਰੀ ਕਰ ਦਿੱਤੀਆਂ ਗਈਆਂ ਸਨ, ਪਰ ਹਾਲੇ ਤੱਕ ਬਹੁਤੇ ਜ਼ਿਲ੍ਹੇ ਅਤੇ ਬਹੁਤੇ ਬਲਾਕਾਂ ਦੇ ਵਿੱਚ ਜਿਹੜੀ ਪੈਨਸ਼ਨ ਹੈ ਜਾਰੀ ਨਹੀਂ ਕੀਤੀ ਗਈ। ਸੋ ਆਪਾਂ ਗੱਲ ਕਰੀਏ ਕਿ ਪੈਨਸ਼ਨ ਦੀ, ਤਾਂ ਪੈਨਸ਼ਨ ਪੰਦਰਾਂ ਸੌ ਦੇ ਹਿਸਾਬ ਨਾਲ ਹੀ ਜਾਰੀ ਕੀਤੀ ਜਾਏਗੀ, ਕਿਉਂਕਿ ਸਰਕਾਰ ਨੇ ਕੋਈ ਵੀ ਅਧਿਕਾਰਿਕ ਤੌਰ ਤੇ ਇਹ ਬਿਆਨ ਨਹੀਂ ਦਿੱਤਾ ਜਿਸ ਵਿੱਚ ਸਰਕਾਰ ਨੇ ਕਿਹਾ ਹੋਵੇ ਕਿ ਪੈਨਸ਼ਨ ਦੇ ਵਿੱਚ ਵਾਧਾ ਕਰਕੇ ਪੈਨਸ਼ਨ ਨੂੰ ਪੱਚੀ ਸੌ ਕਰ ਦਿੱਤਾ ਗਿਆ ਹੈ। ਸੋ ਉਮੀਦ ਹੈ ਕਿ ਆਉਣ ਵਾਲੇ ਸਮਿਆਂ ਦੇ ਵਿੱਚ ਸਰਕਾਰ ਵੱਲੋਂ ਪੈਨਸ਼ਨਾਂ ਦੇ ਵਿੱਚ ਵਾਧਾ ਕਰਕੇ ਲੋਕਾਂ ਨੂੰ ਵੱਡੀ ਰਾਹਤ ਦੇ ਦਿੱਤੀ ਜਾਏ। ਹੁਣ ਆਪਾਂ ਗੱਲ ਕਰਦੇ ਹਾਂ ਔਰਤਾਂ ਨੂੰ ਦਿੱਤੇ ਜਾਣ ਵਾਲੇ ਹਜ਼ਾਰ ਰੁਪਇਆ ਪ੍ਰਤੀ ਮਹੀਨਾ ਸਕੀਮ ਬਾਰੇ। ਹਾਲੇ ਤੱਕ ਜਿਹੜਾ ਔਰਤਾਂ ਨੂੰ ਦਿੱਤਾ ਜਾਣ ਵਾਲਾ ਹਜ਼ਾਰ ਰੁਪਇਆ ਪ੍ਰਤੀ ਮਹੀਨਾ ਸਕੀਮ ਹੈ, ਉਸ ਦੇ ਕੋਈ ਵੀ ਫਾਰਮ ਆਨਲਾਈਨ ਜਾਂ ਆਫਲਾਈਨ ਅਪਲਾਈ ਕਰਨ ਲਈ ਕੋਈ ਵੀ ਪੁ- ਪੁਖਤਾ ਤੌਰ ਤੇ ਕੋਈ ਦਸਤਾਵੇਜ਼ ਨਹੀਂ ਆਏ। ਸੋ ਜਿਹੜੇ ਵੀ ਲੋਕ ਆਪਣੇ ਚੈਨਲ ਤੇ ਅਜਿਹੀਆਂ ਵੀਡੀਓ ਪਾ ਰਹੇ ਹਨ ਕਿ ਤੁਸੀਂ ਹਜ਼ਾਰ ਰੁਪਇਆ ਪ੍ਰਤੀ ਮਹੀਨਾ ਸਕੀਮ ਅਪਲਾਈ ਕਰ ਸਕਦੇ ਹੋ ਅਤੇ ਇੰਨੀ ਤਾਰੀਖ ਤੋਂ ਇਸ ਨੂੰ ਅਪਲਾਈ ਕੀਤਾ ਜਾਣਾ ਹੈ। ਤੁਸੀਂ ਇਹ ਸਭ ਫੇਕ ਵੀਡੀਓਜ਼ ਹਨ, ਕਿਉਂਕਿ ਜਦੋਂ ਹੀ ਔਰਤਾਂ ਨੂੰ ਦਿੱਤਾ ਜਾਣ ਵਾਲਾ ਹਜ਼ਾਰ ਰੁਪਇਆ ਪ੍ਰਤੀ ਮਹੀਨਾ ਸਕੀਮ ਹੈ, ਇਸ ਨੂੰ ਲਾਗੂ ਕੀਤਾ ਜਾਏਗਾ, ਤਾਂ ਸਰਕਾਰ ਇਸ ਬਾਰੇ ਆਪਣੇ ਚੈਨਲ ਅਤੇ ਆਨਲਾਈਨ ਸੋਸ਼ਲ ਮੀਡੀਆ ਉੱਪਰ ਇੱਕ ਅਧਿਕਾਰਿਕ ਬਿਆਨ ਦੇਵੇਗੀ, ਜਿਸ ਤੋਂ ਬਾਅਦ ਸਰਕਾਰ ਦੇ ਜਿਹੜੇ ਅਧਿਕਾਰੀ ਹਨ ਤੁਹਾਨੂੰ ਖੁਦ ਦੱਸਣਗੇ ਕਿ ਕਿਵੇਂ ਇਸ ਨੂੰ ਆਪਾਂ ਅਪਲਾਈ ਕਰ ਸਕਦੇ ਹਾਂ ਤੇ ਕਿਸ ਤਰ੍ਹਾਂ ਅਪਲਾਈ ਕਰ ਸਕਦੇ ਹਾਂ। ਸੋ ਹਾਲੇ ਤੱਕ ਇਸ ਬਾਰੇ ਕੋਈ ਵੀ ਅਪਡੇਟ ਜਾਰੀ ਨਹੀਂ ਕੀਤੀ ਗਈ ਹੈ। ਸੋ ਤੁਸੀਂ ਇਹਨਾਂ ਫੇਕ ਵੀਡੀਓਜ਼ ਤੋਂ ਬਚ ਸਕਦੇ ਹੋ। ਜੇਕਰ ਤੁਸੀਂ ਸਾਡੇ ਚੈਨਲ ਉੱਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਅਤੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਬਿਲਕੁਲ ਵੀ ਨਾ ਭੁੱਲਣਾ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ।